ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਿਤਾ ਪੁੱਤਰ ਦੇ ਵਿੱਚ ਪ੍ਰਗਟ ਹੋਇਆ। ਪੜ੍ਹਾਂਗੇ ਅਸੀਂ ਮੱਤੀ ਦੀ ਅੰਜੀਲ, ਉਹਦਾ 11 ਬਾਬ, ਉਹਦੀ 25 ਆਇਤ। ਉਸ ਵੇਲੇ ਯਿਸੂ ਨੇ ਅੱਗੋਂ ਆਖਿਆ, ਹੇ ਪਿਤਾ, ਆਕਾਸ਼ ਅਤੇ ਧਰਤੀ ਦੇ ਮਾਲਿਕ, ਮੈਂ ਤੇਰੀ ਵਡਿਆਈ ਕਰਦਾ ਹਾਂ ਜੋ ਤੈਂ ਇਹਨਾਂ ਗੱਲਾਂ ਨੂੰ ਗਿਆਨੀਆਂ ਅਤੇ ਬੁੱਧਵਾਨਾਂ ਤੋਂ ਗੁਪਤ ਰੱਖਿਆ ਤੇ ਉਹਨਾਂ ਨੂੰ ਨਿਆਣਿਆਂ ਦੇ ਉੱਤੇ ਪ੍ਰਗਟ ਕੀਤਾ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਹੇ ਪਿਤਾ, ਮੈਂ ਤੇਰੀ ਵਡਿਆਈ ਕਰਦਾ ਹਾਂ ਧਰਤੀ ਤੇ, ਜੋ ਤੂੰ ਇਹਨਾਂ ਗੱਲਾਂ ਨੂੰ ਬੁੱਧਵਾਨਾਂ, ਗਿਆਨੀਆਂ ਦੇ ਉੱਤੇ ਪ੍ਰਗਟ ਨਹੀਂ ਕੀਤਾ ਤੇ ਉਹਨਾਂ ਨੂੰ ਬੱਚਿਆਂ ਦੇ ਉੱਤੇ ਪ੍ਰਗਟ ਕੀਤਾ। ਕਿਹੜੀਆਂ ਗੱਲਾਂ ਤੇ ਨਹੀਂ? ਖੁਦਾ ਨੇ ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਬੁੱਧਵਾਨ ਸਮਝਦੇ ਸੀ, ਆਪਣੇ ਆਪ ਨੂੰ ਜ਼ਿਆਦਾ ਸਿਆਣੇ ਸਮਝਦੇ, ਉਹਨਾਂ ਦੇ ਉੱਤੇ ਪ੍ਰਭੂ ਨੇ ਪਿਤਾ ਤੇ ਪੁੱਤਰ ਦਾ ਭੇਤ ਨਹੀਂ ਖੋਲ੍ਹਿਆ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹ ਭੇਤ ਕਿਹਦੇ ਤੇ ਖੁੱਲ੍ਹਦਾ ਆ? ਜਿਹੜਾ ਇਨਸਾਨ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦਾ ਆ, ਉਹ ਫਿਰ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹੋ ਜਾਂਦੇ ਨੇ ਤੇ ਫਿਰ ਉਹ ਭੇਤ ਖੁਦਾ ਆਪਣੇ ਲੋਕਾਂ ਦੇ ਉੱਤੇ ਖੋਲ੍ਹਦਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਉਸ ਭੇਤ ਨੂੰ ਤੂੰ ਆਪਣੇ ਬੱਚਿਆਂ ਦੇ ਉੱਤੇ ਖੋਲ੍ਹਿਆ। ਕਿਹਦੇ ਨੂੰ? ਪਿਤਾ ਤੇ ਪੁੱਤਰ ਦੇ ਭੇਤ ਨੂੰ। ਹਾਲੇਲੂਇਆ। ਵੇਖੋ, ਹੋਰ ਖੁਦਾ ਭੈਣ ਭਰਾਓ ਇੱਕ ਹੀ ਆ, ਪਰ ਉਹਦੇ ਵਿੱਚ ਕੀ ਨੇ? ਤਿੰਨ ਪਰਸਨ। ਉਹਦੇ ਲਈ ਵੇਖੋ, ਮੈਂ ਇੱਕ ਵੀਡੀਓ ਆ, ਉਹਦਾ ਲਿੰਕ ਤੁਹਾਨੂੰ ਇੱਥੇ ਦੇ ਦਾਂਗਾ, ਤੁਸੀਂ ਚੈੱਕ ਕਰਕੇ ਉਹਨਾਂ ਵਚਨਾਂ ਨੂੰ ਪੜ੍ਹ ਸਕਦੇ ਜੇ ਪਵਿੱਤਰ ਬਾਈਬਲ ਦੇ ਵਿੱਚੋਂ। ਹਾਲੇਲੂਇਆ। ਕਿਉਂਕਿ ਸਮਾਂ ਘੱਟ ਆ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ, ਮੈਂ ਲਿੰਕ ਦੇ ਦਾਂਗਾ। ਮੈਂ ਇੱਕ ਵੀਡੀਓ ਬਣਾਈ ਆ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਭੇਦ ਦੀ। ਹਾਲੇਲੂਇਆ। ਉਹੀ ਵਚਨ ਦਿੱਤੇ ਨੇ ਜੋ ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖੇ ਨੇ। ਹਾਲੇਲੂਇਆ। ਤੇ ਵੇਖੋ, ਅੱਗੇ ਪ੍ਰਭੂ ਨੇ ਕਿਹਾ, ਜਦੋਂ ਅਸੀਂ 26 ਆਇਤ ਪੜ੍ਹਦੇ ਹਾਂ, ਹਾਂ ਪਿਤਾ, ਕਿਉਂ ਜੋ ਤੈਨੂੰ ਇਹੋ ਹੀ ਚੰਗਾ ਲੱਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਪਿਤਾ, ਤੁਹਾਨੂੰ ਇਹੋ ਹੀ ਚੰਗਾ ਲੱਗਾ। ਹਾਲੇਲੂਇਆ। ਕਿਉਂ? ਵੇਖੋ, ਪ੍ਰਭੂ ਸਵਰਗ ਦੇ ਵਿੱਚੋਂ ਆਇਆ। ਵੇਖੋ ਭੈਣ ਭਰਾਓ, ਜੇ ਪ੍ਰਭੂ ਨੇ ਆਪਣੇ ਆਪ ਨੂੰ ਪੁੱਤਰ ਕਿਹਾ ਆ ਪਰਮੇਸ਼ਰ ਦਾ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਪ੍ਰਭੂ ਦਾ ਅਹੁਦਾ ਘੱਟ ਆ ਤੇ ਪਰਮੇਸ਼ਰ ਦਾ ਅਹੁਦਾ ਜ਼ਿਆਦਾ ਹੈ। ਨਹੀਂ। ਵੇਖੋ ਭੈਣ ਭਰਾਓ, ਜੇ ਇੱਕ ਕੋਈ ਪਿਤਾ ਆ ਤੇ ਉਹਦਾ ਮਤਲਬ ਅੱਗੇ ਪੁੱਤਰ ਆ, ਤੇ ਉਹ ਸਾਰਾ ਅਧਿਕਾਰ ਕਿਹਦੇ ਕੋਲ ਹੁੰਦਾ ਹੈ? ਪੁੱਤਰ ਦੇ ਕੋਲੋਂ। ਹਾਲੇਲੂਇਆ। ਤੇ ਮੱਤੀ 18 ਦੇ ਵਿੱਚ, 28 ਦੀ 18 ਦੇ ਵਿੱਚ ਪ੍ਰਭੂ ਨੇ ਕੀ ਕਿਹਾ? ਸਵਰਗ ਤੇ ਧਰਤੀ ਦਾ ਸਾਰਾ ਅਧਿਕਾਰ ਪ੍ਰਭੂ ਨੇ ਕਿਹਾ ਮੈਨੂੰ ਦਿੱਤਾ ਗਿਆ ਹੈ, ਤੇ ਤੁਸੀਂ ਹੁਣ ਜਾ ਕੇ ਸਾਰੀ ਦੁਨੀਆ ਦੇ ਵਿੱਚ ਚੇਲੇ ਬਣਾਓ ਤੇ ਲੋਕਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ ਦੇ ਵਿੱਚ ਬਪਤਿਸਮਾ ਦਿਓ। ਇਹ ਪ੍ਰਭੂ ਨੇ ਕਿਹਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਪਿਤਾ, ਤੈਨੂੰ ਇਹੋ ਹੀ ਚੰਗਾ ਲੱਗਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਸਭ ਕੁਝ ਮੇਰੇ ਪਿਤਾ ਨੇ ਮੈਨੂੰ ਸੌਂਪਿਆ ਹੈ। ਪੁੱਤਰ ਨੂੰ ਕੋਈ ਨਹੀਂ ਜਾਣਦਾ ਪਰ ਪਿਤਾ, ਨਾ ਕੋਈ ਪਿਤਾ ਨੂੰ ਜਾਣਦਾ ਹੈ ਪਰ ਪੁੱਤਰ, ਜਿਸ ਉੱਤੇ ਪੁੱਤਰ ਉਹਨੂੰ ਹੁਣ ਪ੍ਰਗਟ ਕਰਨਾ ਚਾਹੇ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਉਹ ਹਾਂ ਪਿਤਾ, ਤੈਨੂੰ ਇਹੋ ਹੀ ਚੰਗਾ ਲੱਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਪੁੱਤਰ ਤੋਂ ਇਲਾਵਾ ਕੋਈ ਪਿਤਾ ਨੂੰ ਨਹੀਂ ਜਾਣਦਾ, ਪਿਤਾ ਤੋਂ ਇਲਾਵਾ ਕੋਈ ਪੁੱਤਰ ਨੂੰ ਨਹੀਂ ਜਾਣਦਾ। ਹੁਣ ਪੁੱਤਰ ਹੀ ਆ ਜਿਹਤੇ ਉਹ ਪਿਤਾ ਨੂੰ ਪ੍ਰਗਟ ਕਰਨਾ ਚਾਹਵੇ। ਹਾਲੇਲੂਇਆ। ਵੇਖੋ ਭੈਣ ਭਰਾਓ, ਯੀਸ਼ੂ ਮਸੀਹ ਨੇ ਕਿਹਾ ਨਾ ਕਿ ਮੈਂ ਤੇ ਪਿਤਾ ਇੱਕ ਆ। ਪ੍ਰਭੂ ਨੇ ਕਿਹਾ ਮੈਂ ਪਿਤਾ ਵਿੱਚ ਤੇ ਪਿਤਾ ਮੇਰੇ ਵਿੱਚ। ਹਾਲੇਲੂਇਆ। ਵੇਖੋ, ਖੁਦਾ ਦਾ ਇੱਕ ਭੇਤ ਆ। ਜਿੰਨੇ ਵੀ ਤੁਸੀਂ ਧਾਰਮਿਕ ਪੁਸਤਕਾਂ ਨੂੰ ਪੜ੍ਹੋਗੇ, ਖੁਦਾ ਦਾ ਜਦੋਂ ਸ਼ਬਦ ਆਊਗਾ, ਪਰਮੇਸ਼ਰ ਦਾ ਸ਼ਬਦ ਆਊਗਾ, ਇੱਕ ਜਗ੍ਹਾ ਤੇ ਪਰਮੇਸ਼ਰ ਆਉਂਦਾ ਹੈ, ਇੱਕ ਜਗ੍ਹਾ ਤੇ ਪ੍ਰਭੂ ਆਉਂਦਾ ਹੈ। ਤਰ੍ਹਾਂ ਤਰ੍ਹਾਂ ਦੇ ਵੇਖੋ ਉਹਦੇ ਨਾਂ ਆਉਂਦੇ। ਕਿਉਂ? ਕਿਉਂਕਿ ਖੁਦਾ ਦਾ ਭੇਤ ਹੀ, ਖੁਦਾ ਇੱਕ ਆ। ਉਹਦੇ ਵਿੱਚ ਕੀ ਆ? ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਉਹ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਜੀ। ਹਾਲੇਲੂਇਆ। ਕਿਉਂਕਿ ਖੁਦਾ ਦੇ ਕੀ ਨੇ ਉਹ ਭੇਤ। ਤਾਂ ਹੀ ਵੇਖੋ ਪ੍ਰਭੂ ਨੇ ਕਿਹਾ ਕਿ ਪਿਤਾ ਨੇ ਜਗਤ ਦੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਹਨੇ ਆਪਣੇ ਪੁੱਤਰ ਨੂੰ ਭੇਜਿਆ, ਤਾਂ ਕਿ ਪੁੱਤਰ ਦੇ ਦੁਆਰਾ ਸਾਰਾ ਜਗਤ ਬਚਾਇਆ ਜਾਵੇ। ਹਾਲੇਲੂਇਆ। ਤਾਂ ਹੀ ਪ੍ਰਭੂ ਨੇ ਕਿਹਾ ਜਿਹੜਾ ਕੋਈ ਪੁੱਤਰ ਤੇ ਵਿਸ਼ਵਾਸ ਕਰਦਾ ਆ, ਉਹਦਾ ਨਿਆਂ ਨਹੀਂ ਹੋਵੇਗਾ, ਉਹਨੂੰ ਨਿਆਂ ਤੋਂ ਮੁਕਤ ਕਰ ਦਿੱਤਾ ਗਿਆ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਪ੍ਰਭੂ ਨੇ ਵੀ ਕੀ ਕਿਹਾ ਕਿ ਮੈਂ ਸਵਰਗ ਦੇ ਵਿੱਚੋਂ ਆਇਆ ਹਾਂ ਤੇ ਸਵਰਗ ਦੇ ਵਿੱਚ ਜਾਣਾ ਹੈ। ਤੇ ਸਵਰਗ ਦੇ ਵਿੱਚੋਂ ਇਨਸਾਨ ਨਹੀਂ ਆਉਂਦਾ, ਇਨਸਾਨ ਧਰਤੀ ਤੋਂ ਆਉਂਦਾ ਹੈ। ਪ੍ਰਭੂ ਨੇ ਕਿਹਾ ਮੈਂ ਸਵਰਗ ਦੇ ਵਿੱਚੋਂ ਆਇਆ ਹਾਂ। ਤੇ ਵੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਮਰੀਅਮ ਨੇ ਜਦੋਂ ਗਰਭਵਤੀ ਹੋਈ ਤੇ ਸਵਰਗਦੂਤ ਨੇ ਸਵਰਗ ਤੋਂ ਆਣ ਕੇ ਕਿਹਾ ਕਿ ਤੂੰ ਗਰਭਵਤੀ ਹੋਵੇਂਗੀ, ਇੱਕ ਪੁੱਤਰ ਨੂੰ ਜਨਮ ਦੇਵੇਂਗੀ ਤੇ ਤੂੰ ਉਹਦਾ ਨਾਂ ਕੀ ਰੱਖੀਂ? ਯੀਸ਼ੂ। ਤੇ ਵੇਖੋ, ਉਹ ਪੁੱਤਰ ਦੀਆਂ ਭਵਿੱਖਬਾਣੀਆਂ ਪਹਿਲਾਂ ਹੀ ਹੋ ਗਈਆਂ ਸੀ। 750 ਸਾਲ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਸਾਰਿਆਂ ਨਬੀਆਂ ਨੇ ਪਹਿਲਾਂ ਹੀ ਦੱਸ ਦਿੱਤੀਆਂ ਸੀ। ਹਾਲੇਲੂਇਆ। ਕਿ ਇੱਕ ਪੁੱਤਰ ਪੈਦਾ ਹੋਣਾ ਹੈ। ਯਸ਼ਾਇਆ ਨਬੀ ਦੀ ਪੁਸਤਕ ਉਹਦਾ 9 ਦੀ 6 ਦੇ ਵਿੱਚ ਲਿਖਿਆ ਕਿ ਸਾਡੇ ਲਈ ਇੱਕ ਬਾਲਕ ਪੈਦਾ ਹੋਇਆ, ਸਾਨੂੰ ਇੱਕ ਪੁੱਤਰ ਦਿੱਤਾ ਗਿਆ, ਰਾਜ ਉਹਦੇ ਮੋਢਿਆਂ ਤੇ, ਉਹਦਾ ਨਾਂ ਅਦਭੁਤ ਸਲਾਹਕਾਰ, ਮਹਾਨ ਜੁਗਤੀ ਕਰਨ ਵਾਲਾ ਪਰਮੇਸ਼ਰ। ਹਾਲੇਲੂਇਆ। ਇਹ ਪਹਿਲਾਂ ਹੀ ਭਵਿੱਖਬਾਣੀਆਂ ਹੋ ਗਈਆਂ, ਕਿਉਂਕਿ ਖੁਦਾ ਆਪਣੇ ਨਬੀਆਂ ਨੂੰ ਲਿਖਾ ਰਿਹਾ ਹੈ। ਪਰਮੇਸ਼ਰ ਆਪਣੇ ਲੋਕਾਂ ਨੂੰ ਪਹਿਲਾਂ ਹੀ ਇਹ ਗੱਲਾਂ ਲਿਖਾ ਰਿਹਾ ਹੈ। ਹਾਲੇਲੂਇਆ। ਉਹ ਸਾਰੀਆਂ ਭਵਿੱਖਬਾਣੀਆਂ ਆਣ ਕੇ ਪ੍ਰਭੂ ਨੇ ਪੂਰੀਆਂ ਕੀਤੀਆਂ। ਪ੍ਰਭੂ ਨੇ ਇੱਕ ਇੱਕ ਵਚਨ 'ਚ ਕਿਹਾ ਨਾ ਕਿ ਆਹ ਲਿਖਤ ਨੂੰ ਮੈਂ ਪੂਰਿਆਂ ਕਰਨ ਆਇਆ, ਆਹ ਲਿਖਤ ਨੂੰ ਮੈਂ ਪੂਰਾ ਕਰਨ ਆਇਆ। ਤੇ ਵੇਖੋ ਭੈਣ ਭਰਾਓ, ਹੁਣ ਯੀਸ਼ੂ ਮਸੀਹ ਜਦੋਂ ਪ੍ਰਭੂ ਦੇ ਕੋਲੋਂ ਬੰਦਾ ਆਉਂਦਾ ਆ, ਯੀਸ਼ੂ ਮਸੀਹ ਦਾ ਨਾਮ ਲੈਂਦਾ ਆ, ਤੇ ਪਵਿੱਤਰ ਆਤਮਾ ਉਹਦੇ ਜੀਵਨ ਦੇ ਵਿੱਚ ਆਉਂਦਾ ਹੈ। ਪ੍ਰਭੂ ਨੇ ਕਿਹਾ ਹੁਣ ਪੁੱਤਰ ਹੀ ਆ ਜਿਹਦੇ ਉੱਤੇ ਪਿਤਾ ਨੂੰ ਪ੍ਰਗਟ ਕਰਨਾ ਚਾਹਵੇ। ਹਾਲੇਲੂਇਆ। ਅੱਜ ਤੁਸੀਂ ਵੇਖੋ ਭੈਣ ਭਰਾਓ, ਯੀਸ਼ੂ ਮਸੀਹ ਦਾ ਲੋਕ ਕਿਉਂ ਨਹੀਂ ਨਾਂ ਲੈਂਦੇ? ਕਿਉਂਕਿ ਯੀਸ਼ੂ ਮਸੀਹ ਦਾ ਨਾਂ ਜਦੋਂ ਲੈਣਗੇ ਤੇ ਪਵਿੱਤਰ ਆਤਮਾ ਪਿਤਾ ਆਵੇਗਾ, ਕਿਉਂਕਿ ਖੁਦਾ ਕੀ ਆ?
ਆਤਮਾ। ਤੇ ਆਤਮਾ ਫਿਰ ਬੰਦੇ ਦੇ ਜੀਵਨ ਦੇ ਵਿੱਚ ਆਉਂਦਾ ਆ, ਜਿਹਨੂੰ ਲੋਕ ਕਹਿੰਦੇ ਨੇ ਨਾ ਉਹਦਾ ਕੋਈ ਰੂਪ ਆ, ਨਾ ਕੋਈ ਉਹਦਾ ਸਰੂਪ ਆ, ਉਹ ਆਤਮਾ ਆ। ਹਾਲੇਲੂਇਆ। ਫਿਰ ਪ੍ਰਭੂ ਨੇ ਕਿਹਾ ਨਾ ਕਿ ਮੈਂ ਧਰਤੀ ਤੋਂ ਜਾਵਾਂਗਾ ਤੇ ਤੁਹਾਡੇ ਲਈ ਇੱਕ ਮਦਦਗਾਰ ਭੇਜਾਂਗਾ। ਪ੍ਰਭੂ ਨੇ ਕਿਹਾ ਕਿ ਦੁਨੀਆ ਦੇ ਲੋਕ ਉਹਨੂੰ ਨਹੀਂ ਪਾ ਸਕਦੇ, ਕਿਉਂਕਿ ਪ੍ਰਭੂ ਨੇ ਕਿਹਾ ਉਹ ਉਹਨੂੰ ਨਹੀਂ ਜਾਣਦੇ। ਹਾਲੇਲੂਇਆ। ਪਰ ਪ੍ਰਭੂ ਨੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਉਹਨੂੰ ਜਾਣੋਗੇ, ਉਹ ਤੁਹਾਡੇ ਵਿੱਚ ਰਹੇਗਾ, ਤੁਹਾਡੇ ਵਿੱਚ ਰਹਿ ਕੇ ਕੰਮ ਕਰੇਗਾ ਤੇ ਨਾਲੇ ਦੁਨੀਆ ਚੈੱਕ ਕਰੂਗੀ ਕਿ ਵਾਕਿਆ ਹੀ ਇਹ ਮਹਾਨ ਕੰਮ ਜਿਹੜੇ ਉਹ ਪਿਤਾ ਹੀ ਵਿੱਚੋਂ ਰਹਿ ਕੇ ਕਰਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਹੁਣ ਯੀਸ਼ੂ ਮਸੀਹ ਦੇ ਕੋਲੋਂ ਜਦੋਂ ਬੰਦਾ ਆਉਂਦਾ ਆ ਤੇ ਪਵਿੱਤਰ ਆਤਮਾ ਉਹਦੇ ਜੀਵਨ ਦੇ ਵਿੱਚ ਆਉਂਦਾ ਆ ਤੇ ਉਹਦੇ ਜੀਵਨ ਨੂੰ ਕੀ ਕਰ ਦਿੰਦਾ? ਅੰਦਰੋਂ ਸਾਫ਼ ਕਰ ਦਿੰਦਾ, ਸਾਰੀ ਗੰਦਗੀ ਨੂੰ ਸਾਫ਼ ਕਰਕੇ ਤੇ ਖੁਦਾ ਉਹਨੂੰ ਇੱਕ ਨਵਾਂ ਜੀਵਨ, ਨਵੀਂ ਜ਼ਿੰਦਗੀ ਦਿੰਦਾ ਹੈ। ਹਾਲੇਲੂਇਆ। ਪ੍ਰਭੂ ਨੇ ਕਿਹਾ ਨਾ ਹੁਣ ਪੁੱਤਰ ਹੀ ਆ ਜਿਹਦੇ ਉੱਤੇ ਉਹ ਪਿਤਾ ਨੂੰ ਪ੍ਰਗਟ ਕਰਨਾ ਚਾਹਵੇ। ਹਾਲੇਲੂਇਆ। ਵੇਖੋ, ਇਹ ਜਿਹੜੇ ਵਚਨ ਆ, ਇਹ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਆ। ਪ੍ਰਭੂ ਨੇ ਇੱਥੇ ਕਲੀਅਰ ਕਰ ਦਿੱਤਾ, ਕਿਉਂਕਿ ਬਹੁਤ ਲੋਕ ਆ ਨਾ ਜਿਹੜੇ ਕਹਿੰਦੇ ਨੇ ਕਿ ਪ੍ਰਭੂ ਯੀਸ਼ੂ ਮਸੀਹ ਕੀ ਆ, ਇੱਕ ਆਮ ਹੀ ਆ, ਜਿਸ ਤਰ੍ਹਾਂ ਦੂਸਰੇ ਸੰਤ ਆ। ਨਹੀਂ, ਵੇਖੋ, ਖੁਦਾ ਦਾ ਵਚਨ ਇਦਾਂ ਨਹੀਂ ਕਹਿੰਦਾ। ਪ੍ਰਭੂ ਜਿੰਨੇ ਅਧਿਕਾਰ ਦੇ ਨਾਲ ਗੱਲ ਕਰਦਾ ਹੈ, ਕਦੀ ਇਹੋ ਜਿਹੇ ਅਧਿਕਾਰ ਨਾਲ ਕਿਸੇ ਨੇ ਗੱਲ ਕੀਤੀ? ਕਿਸੇ ਨੇ ਕਿਹਾ ਕਿ ਮੈਂ ਸਵਰਗ ਦੇ ਵਿੱਚੋਂ ਆਇਆ? ਨਹੀਂ। ਇਬਰਾਨੀਆਂ ਦੀ ਪੁਸਤਕ ਉਹਦਾ 1 ਬਾਬ ਉਹਦੀ 1 ਆਇਤ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਪਿਛਲੇ ਸਮਿਆਂ ਦੇ ਵਿੱਚ ਕਈ ਤਰੀਕਿਆਂ ਦੇ ਨਾਲ ਨਬੀਆਂ ਦੇ ਨਾਲ ਗੱਲ ਕੀਤੀ, ਕਿਉਂਕਿ ਨਬੀਆਂ ਦੇ ਅੰਦਰ ਕੀ ਆਉਂਦਾ ਸੀ ਪਹਿਲਾਂ? ਆਤਮਾ। ਤੇ ਆਤਮਾ ਦੀ ਗਵਾਹੀ ਦੇ ਨਾਲ ਕੀ ਕਰਦੇ ਉਹ? ਲਿਖਤਾਂ ਲਿਖਦੇ। ਹਾਲੇਲੂਇਆ। ਪਰ 2 ਵਚਨ ਦੇ ਵਿੱਚ ਲਿਖਿਆ, ਇਹਨਾਂ ਦਿਨਾਂ ਦੇ ਅੰਤ ਵਿੱਚ ਉਹਨੇ ਸਾਡੇ ਨਾਲ ਪੁੱਤਰ ਦੇ ਦੁਆਰਾ ਗੱਲ ਕੀਤੀ, ਜਿਹਨੂੰ ਉਹਨੇ ਸਭਨਾਂ ਵਸਤਾਂ ਦਾ ਵਾਰਸ ਬਣਾਇਆ ਤੇ ਉਹਦੇ ਵਸੀਲੇ ਦੇ ਨਾਲ ਸਾਰੇ ਜਹਾਨ ਵੀ ਰਚੇ। ਵਚਨ ਦੇ ਵਿੱਚ ਲਿਖਿਆ ਅੰਤ ਦੇ ਦਿਨਾਂ ਦੇ ਵਿੱਚ। ਹਾਲੇਲੂਇਆ। ਵੇਖੋ, ਅਸੀਂ ਅੰਤ ਦੇ ਦਿਨਾਂ ਦੇ ਵਿੱਚ ਰਹਿ ਰਹੇ ਹਾਂ। ਅੰਤ ਦੇ ਦਿਨਾਂ ਵਿੱਚ ਉਹਨੇ, ਵਚਨ ਕਹਿੰਦਾ ਕਿ ਉਹਨੇ ਆਪਣੇ ਪੁੱਤਰ ਦੇ ਦੁਆਰਾ ਗੱਲ ਕੀਤੀ, ਜਿਹਦੇ ਦੁਆਰਾ ਉਹਨੇ ਸਾਰੇ ਜਹਾਨ ਨੂੰ ਰਚਿਆ ਤੇ ਸਾਰਾ ਕੁਝ ਹੀ ਉਹਨੇ ਉਹਦੇ ਵਸੀਲੇ ਦੇ ਨਾਲ ਬਣਾਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਸ਼ਬਦ, ਆਦਿ ਵਿੱਚ ਸ਼ਬਦ ਹੀ, ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ ਤੇ ਸ਼ਬਦ ਹੀ ਦੇਹਧਾਰੀ ਹੋ ਕੇ ਆਇਆ। ਸ਼ਬਦ ਨੇ, ਉਹੀ ਸ਼ਬਦ ਫਿਰ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਪੁੱਤਰ ਦੇ ਵਸੀਲੇ ਦੇ ਨਾਲ ਉਹਨੇ ਸਾਰੇ ਜਹਾਨ ਰਚੇ। ਵੇਖੋ ਭੈਣ ਭਰਾਓ, ਖੁਦਾ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਇੱਕ ਆ। ਹਾਲੇਲੂਇਆ। ਵੇਖੋ, ਇਹ ਨਹੀਂ ਆ ਕਿ ਪਿਤਾ ਪੁੱਤਰ ਨੂੰ ਵਡਿਆਈ ਨਹੀਂ ਦਿੰਦਾ। ਹਾਲੇਲੂਇਆ। ਵੇਖੋ, ਵਡਿਆਈ ਦਿੰਦਾ ਹੈ। ਹੁਣ ਵੀ ਵੇਖੋ, ਜਦੋਂ ਅਸੀਂ ਕਹਿੰਦੇ ਹਾਂ thank you Jesus, ਤੇ ਪਿਤਾ ਸਾਡੇ ਕੋਲੋਂ ਹਾਜ਼ਰ ਹੋ ਜਾਂਦਾ ਹੈ। ਹਾਲੇਲੂਇਆ। ਕਿਉਂਕਿ ਵੇਖੋ, ਜਦੋਂ ਅਸੀਂ ਚੱਲਦੇ thank you Jesus, hallelujah, thank you Jesus, hallelujah, ਤੇ ਪਵਿੱਤਰ ਆਤਮਾ ਸਾਡੇ ਕੋਲ ਹਾਜ਼ਰ ਹੋ ਜਾਂਦਾ ਹੈ। ਕਿਉਂਕਿ ਵਡਿਆਈ ਕਿਹਨੂੰ ਮਿਲ ਰਹੀ ਹੈ? ਪੁੱਤਰ ਨੂੰ, ਤੇ ਪਿਤਾ ਸਾਡੇ ਕੋਲੋਂ ਹਾਜ਼ਰ ਹੋ ਜਾਂਦਾ ਹੈ। ਹਾਲੇਲੂਇਆ। ਵੇਖੋ, ਪਰ ਅੱਗੇ ਵਚਨ ਨੂੰ ਜਦੋਂ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਜਦ ਉਹ ਪਲੋਠੇ ਨੂੰ ਫੇਰ ਸੰਸਾਰ ਵਿੱਚ ਲਿਆਉਂਦਾ ਤੇ ਕਹਿੰਦਾ ਹੈ, ਪਰਮੇਸ਼ਰ ਦੇ ਸਾਰੇ ਦੂਤ ਉਹਨੂੰ ਮੱਥਾ ਟੇਕਣ। ਹਾਲੇਲੂਇਆ। ਭਾਵ ਕਿ ਸਾਰੇ ਸਵਰਗ ਦੇ ਵਿੱਚ ਦੂਤ ਵੀ ਪ੍ਰਭੂ ਨੂੰ ਕੀ ਕਰਦੇ ਨੇ? ਮੱਥਾ ਟੇਕਦੇ ਨੇ। ਉਹ ਅਸੀਂ ਪ੍ਰਕਾਸ਼ ਦੀ ਪੋਥੀ ਚੋਂ ਪੜ੍ਹ ਸਕਦੇ ਹਾਂ, ਸਾਰਾ ਕੁਝ ਉਹਦੇ ਵਿੱਚ ਲਿਖਿਆ ਹੈ। ਵੇਖੋ, ਇਸ ਜਗ੍ਹਾ ਤੇ ਪਿਤਾ ਪੁੱਤਰ ਨੂੰ ਵਡਿਆਈ ਦੇ ਰਿਹਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਉਹਦਾ 1 ਬਾਬ 8 ਆਇਤ ਵਿੱਚ ਪੜ੍ਹਦੇ ਹਾਂ, ਪਰ ਪਰਮੇਸ਼ਰ ਪਿਤਾ ਦੇ ਪੁੱਤਰ ਦੇ ਬਾਰੇ ਕੀ ਕਹਿੰਦਾ ਹੈ? ਤੇਰਾ ਸਿੰਘਾਸਨ ਜੁਗੋ ਜੁਗ ਪਰਮੇਸ਼ਰ ਹੈ ਅਤੇ ਸਧਿਆਈ ਦਾ ਆਸਾ ਤੇਰੇ ਰਾਜ ਦਾ ਆਸਾ ਹੈ। ਹਾਲੇਲੂਇਆ। ਵੇਖੋ, ਇੱਥੇ ਪਿਤਾ ਪੁੱਤਰ ਨੂੰ ਵਡਿਆਈ ਦੇ ਰਿਹਾ ਹੈ, ਠੀਕ ਹੈ, ਕਿ ਤੇਰਾ ਸਿੰਘਾਸਨ ਜੁਗੋ ਜੁਗ ਆ। ਹਾਲੇਲੂਇਆ। ਤੂੰ ਸਧਿਆਈ ਦਾ ਆਸਾ ਤੇ ਤੇਰੇ ਰਾਜ ਦਾ ਕੀ ਆ? ਆਸਾ ਹੈ। ਹਾਲੇਲੂਇਆ। 9 ਵਚਨ ਦੇ ਵਿੱਚ ਲਿਖਿਆ, ਤੈਂ ਧਰਮ ਨਾਲ ਪ੍ਰੇਮ, ਕੁਧਰਮ ਨਾਲ ਵੈਰ ਰੱਖਿਆ, ਇਸ ਲਈ ਪਰਮੇਸ਼ਰ ਤੇਰੇ ਪਰਮੇਸ਼ਰ ਨੇ ਖੁਸ਼ੀ ਦੇ ਤੇਲ ਨਾਲੋਂ ਵੱਧ ਤੇਰੇ ਸਾਥੀਆਂ ਤੋਂ ਤੈਨੂੰ ਮਸਹ ਕੀਤਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਤੂੰ ਧਰਮ ਨਾਲ ਪਿਆਰ ਤੇ ਬਦੀ ਦੇ ਨਾਲ ਵੈਰ ਰੱਖਿਆ, ਇਸ ਲਈ ਪਰਮੇਸ਼ਰ ਤੇਰੇ ਪਰਮੇਸ਼ਰ ਨੇ, ਪਰਮੇਸ਼ਰ ਤੇਰੇ ਪਰਮੇਸ਼ਰ ਨੇ ਤੇਰੇ ਸਾਥੀਆਂ ਤੋਂ ਵੱਧ ਤੈਨੂੰ ਮਸਹ ਕੀਤਾ। ਹਾਲੇਲੂਇਆ। ਅੱਗੇ ਵੇਖੋ, 10 ਆਇਤ ਵਿੱਚ ਲਿਖਿਆ, ਹੇ ਪ੍ਰਭੂ, ਆਦਿ ਵਿੱਚ ਧਰਤੀ ਦੀ ਨੀਂਹ ਤੈਂ ਹੀ ਰੱਖੀ ਅਤੇ ਆਕਾਸ਼ ਤੇਰੇ ਹੱਥਾਂ ਦੀ ਕਾਰੀਗਰੀ ਨੇ। ਹਾਲੇਲੂਇਆ। ਵੇਖੋ, ਪਿਤਾ ਕਹਿ ਰਿਹਾ।